ਇੱਥੇ ਬੈਠ। ਥੋੜੀ ਨੀਚੋ, ਨੀਚੋ। ਨੀਚੇ ਬੈਠ। ਸੁਦੇ ਆਓ। ਅੱਗੇ-ਅੱਗੇ ਹੋ ਜਾਓ। ਹਾਂਜੀ। ਹੋ ਕੇ ਆਪਾਂ ਗਏ। ਕੋਈ ਨਹੀਂ, ਕੋਈ ਨਹੀਂ। ਚੱਲੋ ਆਪਾਂ। ਨਸ਼ਾ ਕਲਵ ਜਾਂਦੇ ਵਿੱਚ ਜਲੰਧਰ ਵਿਖੇ ਪੁਲਿਸ ਨੂੰ ਉਸਨੇ ਸਪਲਟਾ ਸਵੀ ਜਦ ਜਲੰਧਰ ਵਿਖੇ ਐਸਐਸਪੀ ਸਰਦਾਰ ਹਰਮਨ ਸਿੰਘ ਵੀਰ ਅਤੇ ਡੀਐਸਪੀ ਫਲੋਰ ਸਰਦਾਰ ਸਰਵਜਿੰਦਰ ਗੋਦੀਰ ਦਿਸ਼ਾ ਨਿਰਦੇਸ਼ਾਂ ਤੇ ਚਾਰ ਫਲੋਰ ਪੁਲਿਸ ਨੇ ਦੋ ਮੁਕਦਮੇ ਦਰਜ ਸਪੀਤੇ ਮੁਕਦਮਾ ਨੰਬਰ 131 ਤੇ ਮੁਕਦਮਾ ਨੰਬਰ 134 ਮੁਕਦਮਾ ਨੰਬਰ 131 ਹੈ ਜੋ ਕਿ ਐਨਡੀਪੀ ਸੈਕਟਰ ਰਾਉਂਡ ਦੇ ਖਾਤ ਵਰਜ ਰਿਸਟਰੀ ਕੀਤਾ ਇਹਦੇ ਇਸ ਪਾਸੇ 4 ਕਿਲੋਗ੍ਰਾਮ ਪੋਸਟ ਪ੍ਰਾਪਤ ਹੋਈ ਇਸ ਦੋਸ਼ੀਵਾ ਬਈ ਪਹਿਲਾ ਵੀ ਮੁਕਦਮਾ ਦਰਸਨ ਜੋ ਕਿ ਐਮਬੀਟੀਐਸ ਦੇ ਕਾਫੀ ਦੇਰ ਤੋਂ ਕਰਵਾਰ ਚੱਲ ਰਿਹਾ ਸੀ ਦੂਜੇ ਮੁਕਦਮੇ ਚ ਸਾਹਿਲ ਪੁੱਤਰ ਸੂਰਜ ਜਿਸ ਪਸੰ 130 ਸ਼ੀਲਗੁਰੀ ਬਰਾਮਦ ਹੋਈਆਂ ਤੇ ਜੋ ਇਸ ਜਿਸ ਦੇ ਟਾਂਡੇ ਥਾਣੇ ਦੇ ਵਿੱਚ ਪਹਿਲਾ ਵੀ ਮੁਕਦਮਾ ਦਰਸੀ ਹੈ ਜੋ ਕਿ ਆਮ ਸੈਕਟਰ ਤੇ ਨਸ਼ੇ ਦੇ ਕਾਰੋਬਾਰ ਚੱਲ ਰਿਹਾ ਸੀ ਤੇ ਇਹਨਾਂ ਨੂੰ ਪੇਸ਼ਦਾਨ ਕਰਕੇ ਰਿਮਾਂਡ ਸੇ ਦਿੱਤਾ ਗਿਆ ਸਰਦਾਰ ਹਰਮਨਦੇਵ ਸਿੰਘ ਬਿਰਕ ਐਸਐਸਪੀ ਜੰਧੂ ਦਿਹਾਤੀ ਜੀ ਦੇ ਦਰਸ਼ਨ ਹੋ ਗਏ ਸ ਤੇ ਉਹਨਾਂ ਵੱਲੋਂ ਨਸ਼ਾ ਅਰੋਧ ਅਤੇ ਮਾੜੇ ਅਸਰਵਤ ਮਹਿਨ ਜਿਹੜੀ ਚਲਾਈ ਗਈ ਸੀ ਉਹਨੂੰ ਪ੍ਰਭਾਵਸ਼ਾਲੀ ਤੰਗ ਨਾਲ ਉਸ ਸਮੇਂ ਸਫਲਤਾ ਮਿਲੀ ਜਦੋਂ ਇਨਸਪੈਕਟਰ ਸੰਜੀਵ ਕਪੂਰ ਅਤੇ ਉਸਦੀ ਪਾਰਟੀ ਚੌਕੀ ਇੰਚਾਰਜ ਗਨਪੰਡ ਵੱਲੋਂ 6 ਵਿਅਕਤੀ ਜਿਹੜੇ ਸੀ ਜਿਨ੍ਹਾਂ ਚ ਪੰਜ ਬਰਤ ਇੱਕ ਹੋਰ ਜਿਹੜੀ ਹੈਗੀ ਆ ਉਹ ਲੁਟਕੋਹਾਂ ਕਰਦੇ ਸੀ ਅਤੇ ਨਸ਼ਾ ਦੀ ਤਸਕਰੀ ਕਰਦੇ ਸੀ ਇਹ ਗਰੋਹ ਜਿਹੜਾ ਸੀ ਕਾਫੀ ਸਮੇਂ ਤੋਂ ਜੀਜੀ ਰੋਡ ਦੇ ਉੱਤੇ ਐਕਟਿਵ ਰਿਹਾ ਇਹ ਜਿਹੜੇ ਡਰਾਈਵਰ ਜਿਹੜੇ ਬਾਹਰ ਦੇ ਅਦਰ ਸਟੇਟ ਵਾਲੇ ਤੇ ਲੋਕਲ ਜਿਹੜੇ ਆਉਂਦੇ ਸੀ ਲੁਧਿਆਣਾ ਤੋਂ ਅੱਗੇ ਕੰਮ ਕਰਨ ਵਾਸਤੇ ਜਾਂ ਦਿੱਲੀ ਸਾਈਡ ਤੋਂ ਆਉਂਦੇ ਸੀ ਤੋਂ ਰੁਕਦੇ ਸੀ ਤੇ ਲੇਡੀਜ਼ ਰੋਕ ਲੈਂਦੀ ਸੀ ਉਸ ਤੋਂ ਬਾਅਦ ਉਹਨਾਂ ਨੂੰ ਲੁੱਟਦੇ ਲੁੱਟ ਕਰਦੇ ਸਨ ਇਸ ਤੇ ਕਾਰਵਾਈ ਕਰਦਿਆਂ ਹੋਇਆਂ ਇਹਨਾਂ ਨੂੰ ਕੱਲ ਇਹਨਾਂ ਦੀ ਗ੍ਰਿਫਤਾਰੀ ਕੀਤੀ ਹੈ ਇਹ ਜਿਹੜਾ ਗੈਂਗ ਬਣਾ ਕੇ ਜਿਹੜੀਆਂ ਗਤਵਧੀਆਂ ਜਿਹੜੀਆਂ ਸੀ ਅਮਚਲੀਉਂਦੇ ਸਨ ਇਹ ਸਾਰੇ ਹੀ ਲੋਕਲ ਇੱਥੇ ਦੇ ਵਸਿੰਦੇ ਨੇ ਤੇ ਇਹ ਕਾਫੀ 1 ਸਾਲ ਤੋਂ ਇਸ ਕੰਮ ਦੇ ਵਿੱਚ ਐਕਟਰ ਸਨ ਪਹਿਲਾ ਵਿਚਾਰ ਇਹਨਾ ਕੋਈ ਪਾਰਟੀ ਪਾਰਟੀ ਨਹੀਂ ਹੈ ਇਨ ਅਤੇ ਇਹ ਜਿਹੜੇ ਚਾਰ ਦੋਸ਼ੀ ਨੇ ਉਹ ਪਹਿਲਾਂ ਉਹਨਾਂ ਦਾ ਪ੍ਰੀਵੀਅਸ ਰਿਕਾਰਡ ਜਿਹੜਾ ਉਹ ਮਾੜਾ ਹੈਗਾ ਉਹਨਾਂ ਤੇ ਨਸ਼ੇ ਅਤੇ ਚੋਰੀ ਦੇ ਮਕਦਮੇ ਜਿਹੜੇ ਆ ਉਹ ਦਰਜ ਹੈਗੇ ਆ ਇੱਥੇ ਮੈਂ ਇਹ ਹੀ ਦੱਸਣਾ ਚਾਹੁੰਦਾ ਵੀ ਇਹ ਜਿਹੜੇ ਗੈਂਗਸਟਰ ਦੇ ਲਾਲ ਜਿਹੜੇ ਟਰੱਕ ਵਗੈਰਾ ਜਾਂ ਜਿਹੜੇ ਲੁੱਟਖੋ ਜਿੱਦੀ ਰੋਡ ਤੇ ਹਾਈਵੇ ਤੇ ਹੁੰਦੀ ਸੀ ਉਹ ਮੁਕੰਮਲ ਤੌਰ ਤੇ ਜਿਹੜੀ ਆ ਰੁਕ ਗਈ ਸਰ ਲੇਡੀਜ਼ ਨੂੰ ਕਿਸਾ ਯੂਸ ਕਰਦੇ ਸੀ ਨੇ ਚਾਹੀਏ ਇਹ ਲੀਡੀਆਂ ਨੂੰ ਵੀ ਕਿਸੇ ਇਸ ਤੰਗ ਦਾ ਯੂਜ਼ ਕਰਦੇ ਸੀ ਕਿਰਾਬੇ ਹੱਥ ਇਸ਼ਾਰਾ ਕਰ ਦਿੰਦੇ ਟਰੱਕ ਵਾਲਾ ਜੇ ਰੁਕ ਜਾਂਦਾ ਸੀ ਤੇ ਉਹਨੂੰ ਲੁੱਟ ਲੈਂਦੇ ਸੀ ਪਰ ਕੀ ਪਛਾਣਾ ਇਹਨਾਂ ਦੀ ਔਰ ਕਿੱਥੋਂ ਕਿੱਥੋਂ ਦੇ ਰਹਿਣ ਵਾਲੇ ਇਹ ਪੰਜ ਨੇ ਲੋਕਲ ਤੇ ਇਹਨਾਂ ਦੀ ਪਛਾਣ ਇਹਨਾਂ ਦੇ ਕ੍ਰਿਮਨਲ ਐਫ ਆਈ ਆਰਸ ਦਰਜ ਹੈਗੇ ਨੇ ਤੇ ਇਹਨਾਂ ਨੂੰ ਅੱਜ ਬਾਜੋ ਅਦਾਲਤ ਪੇਸ਼ ਕਰਕੇ ਤੇ ਇਹਨਾਂ ਦਾ ਰਿਵਾਰਡ ਹਾਸਲ ਕੀਤਾ ਜਾਊਗਾ ਇੱਥੇ ਮੈਂ ਦੱਸਣਾ ਚਾਹਣਾ ਵੀ ਇਹਨਾਂ ਕੋਲੋਂ ਜਿਹੜਾ ਵਾ ਉਹ ਚਾਰ ਚੋਰੀ ਦੇ ਮੋਬਾਈਲ ਇੱਕ ਚੋਰੀ ਦੇ ਇੱਕ ਤੇਵਾ ਜੜੀ ਕੇ ਨੂੰ ਲੜਾਣਾ ਸਾਈਡ ਤੋਂ ਚੋਰੀ ਕੀਤੀ ਸੀ ਗਾਂਜਾ 1 ਕਿਲੋ 24 ਗ੍ਰਾਮ ਅਤੇ 18 ਗ੍ਰਾਮ ਜਿਹੜੀ ਹਿਰੋਇਨ ਉਹ ਇਹਨਾਂ ਪਾਸੋਂ ਬਰਾਮਦ ਕੀਤੀ ਗਈ ਜੀ ਇਸ ਤੋਂ ਇਲਾਵਾ ਉਹ 2 ਡਾਕਟਰ ਸੀ ਜਿਹੜੇ ਕਿ ਇਹ ਵਾਰਦਾਤ ਦੇ ਵਿੱਚ ਯੂਜ਼ ਕਰਦੇ ਸੀ ਡਰਾਉਂਦੇ ਸੀ ਲੋਕਾਂ ਨੂੰ ਤੇ ਮਾਰਦੇ ਵੀ ਸਨ ਉਹ ਉਹ ਵੀ ਬਰਾਮਦ ਕੀਤੇ ਗਏ